ਅਸੀਂ ਅੱਜ ਬੋਹੜ ਵੱਢ ਲਿਆ ਹੈ ਤੇ ਇੱਧਰ ਆਪਣੀਆਂ ਮਾਈਆਂ ਭੈਣਾਂ ਬੈਠੀਆਂ ਨੇ ਤੇ ਇੱਧਰ ਸਾਡੇ ਫਰੀਦਕੋਟ ਦੇ ਵੱਡੇ ਮਹਾਨ ਕੋਚ ਸਾਹਿਬ ਨੇ। ਤੇ ਅਸੀਂ ਅੱਜ ਬੋਹੜ ਵੱਢ ਰਹੇ ਹਾਂ। ਦੇਖੋ, ਜਿਹੜਾ ਉੱਤੇ ਚੜ੍ਹਿਆ ਇਹ ਪਿੰਡ ਸਿਰਸੜੀ ਦਾ ਹੈ ਤੇ ਇਹ ਪਿੰਡ ਸਿਰਸੜੀ ਦਾ ਨੌਜਵਾਨ ਹੈ। ਤੇ ਇੱਧਰ ਦੇਖੋ, ਇਹਨੇ ਕਿੰਨੇ ਟਾਹਣੇ ਵੱਢੇ ਆ। ਪਰ ਇਹਦੀ ਇੱਕ ਗੱਲ ਮਾੜੀ ਹੈ ਕਿ ਇਹਨੂੰ ਮੈਂ ਦੱਸਿਆ ਸੀ, ਇਹਨੂੰ ਹਿਸਾਬ ਨਹੀਂ ਆਇਆ ਕਿੱਥੇ ਪੈਰ ਰੱਖਣਾ, ਕਿੱਥੇ ਨਹੀਂ। ਤੇ ਇਹਨੂੰ ਮੈਂ ਦੱਸਿਆ ਕਿ ਆਹ ਟਾਹਣਾ ਵੱਢਣਾ ਹੈ, ਆਹ ਨਹੀਂ ਵੱਢਣਾ। ਤੇ ਇਹ ਤੁਹਾਡੇ ਡੈਡੀ ਦਾ ਕੀ ਨਾਮ ਹੈ ਜੀ? ਦੱਸੋ ਜੀ। ਛਿੰਦਰ ਸਿੰਘ, ਛਿੰਦਰ ਸਿੰਘ ਕਹਿ ਰਿਹਾ ਜੀ ਬੱਚਾ। ਤੇ ਆਹ ਆਪਣੇ ਬੀਬੀ ਜੀ ਆਹ ਇਹ ਗੁਰਦੁਆਰੇ ਦੀ ਸੇਵਾ ਕਰ ਰਹੇ ਨੇ। ਇਹ ਬਹੁਤ ਵੱਡਾ ਗੁਰਦੁਆਰਾ ਹੈ। ਉਧਰ ਪਰਾਂ ਸਾਰਾ ਪਾਰਕ ਹੈ ਜੀ ਤੇ ਇੱਧਰ ਇਹ ਸਾਰਾ ਲੰਗਰ ਹਾਲ ਜਾਂਦਾ ਪਰਾਂ ਤੱਕ। ਤੇ ਇੱਧਰ ਚੰਦ ਚੜ੍ਹਿਆ ਪਿਆ ਹੈ। ਅੱਖਾਂ 'ਚ ਵੱਜਦਾ ਕੜਕਣਾ ਆ ਸੂਰਜ, ਪਰ ਇੰਨੀ ਕੋਈ ਗੱਲ ਨਹੀਂ। ਤੇ ਇੱਧਰ ਦੇਖੋ, ਇਹ ਖੜਾ ਹੈ, ਜਿਵੇਂ ਲੰਗੂਰ ਨਹੀਂ ਬੈਠੇ ਹੁੰਦੇ ਬੋਹੜ ਦੇ ਵਿੱਚ, ਉਵੇਂ ਕਰਕੇ ਬੈਠਾ ਹੈ। ਇਹਨੇ ਹਜੇ ਨਵਾਂ ਨਵਾਂ ਹੀ ਅੰਮ੍ਰਿਤ ਛਕਿਆ, ਵੀਹ ਪੱਚੀ ਦਿਨ ਹੀ ਹੋਏ ਹੋਣੇ ਆ। ਤੇ ਕੋਚ ਸਾਹਿਬ ਵੇਖ ਲਓ ਕਿਵੇਂ ਤੁਰਦੇ, ਇਹਨਾਂ ਨੂੰ ਠੰਡ ਠੁੰਡ ਹੀ ਨਹੀਂ ਲੱਗਦੀ। ਪਤਾ ਨਹੀਂ ਇਹ ਪਜਾਮੀਆਂ ਵੀ ਨਹੀਂ ਪਾਉਂਦੇ ਥੱਲੇ।